ਪੰਜਾਬ ਦੇ ਕੈਬਨਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਆਪਣੀ ਟੀਮ ਦੇ ਨਾਲ ਰਣਜੀਤ ਐਵਨਿਊ ਨਿੱਜੀ ਹੋਟਲ ਦੇ ਵਿੱਚ ਕੀਤੀ ਗਈ ਪ੍ਰੈਸ ਵਾਰਤਾ, ਕੇਂਦਰ ਸਰਕਾਰ ਦੇ ਉੱਤੇ ਸਾਧਿਆ ਨਿਸ਼ਾਨਾ। ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਗਰੀਬ ਲੋਕਾਂ ਦੇ ਕਾਰਡ ਕੱਟੇ ਜਾ ਰਹੇ ਨੇ ਅਤੇ ਉਸ ਨੂੰ ਲੈ ਕੇ ਹੀ ਅੱਜ ਹਰਭਜਨ ਸਿੰਘ ਈਟੀਓ ਕੈਬਨਟ ਮੰਤਰੀ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ। ਪ੍ਰੈਸ ਵਾਰਤਾ ਕਰਕੇ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਦਿਨ ਐਤਵਾਰ, ਚੌਵੀ ਤਰੀਕ, ਸਮਾਂ ਤਕਰੀਬਨ ਦੋ ਵੱਜ ਕੇ ਪੰਜਾਹ ਮਿੰਟ ਦੀਆਂ ਇਹ ਤਸਵੀਰਾਂ ਨੇ।
ਸਭ ਤੋਂ ਪਹਿਲਾਂ ਤੇ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਇਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਵਾਸਤੇ ਤੁਸੀਂ ਇੱਥੇ ਪਹੁੰਚੇ ਹੋ। ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਇਹ, ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆਮ ਘਰਾਂ ਆਮ ਘਰ ਨੇ, ਗਰੀਬ ਨੇ, ਕਿਸਾਨ ਨੇ, ਦਲਿਤ ਪਰਿਵਾਰ ਨੇ, ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ, ਉਹਨੇ ਇੱਕ ਬਹੁਤ ਕੋਝਾ ਫੈਸਲਾ ਲਿਆ, ਗਰੀਬ ਵਿਰੋਧੀ ਫੈਸਲਾ ਲਿਆ, ਮਜ਼ਦੂਰ ਵਿਰੋਧੀ ਫੈਸਲਾ ਲਿਆ। ਸਾਡੇ ਲਗਭਗ ਅੱਠ ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟ ਰਹੇ ਨੇ, ਜਿਹਦੇ ਨਾਲ ਸਾਡੇ ਕੋਈ ਬੱਤੀ ਕੁ ਲੱਖ ਦੇ ਕਰੀਬ ਜਿਹੜੇ ਲੋਕ ਨੇ, ਜੀ ਨੇ ਪਰਿਵਾਰਾਂ ਦੇ, ਉਹਨਾਂ ਦਾ ਰਾਸ਼ਨ ਕਾਰਡ ਭਾਜਪਾ ਜਿਹੜੀ ਆ ਉਹ ਕੱਟਣ ਜਾ ਰਹੀ ਆ। ਔਰ ਇਹਦੇ ਪਿੱਛੇ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ, ਇਹ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ, ਜਦ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ। ਪੰਜਾਬ ਦੇ ਵਿੱਚ ਇੱਕ ਕਰੋੜ ਤੇ ਤਰਵੰਜਾ ਲੱਖ ਲਾਭਪਾਤਰੀ ਜਿਹੜੇ ਨੇ ਉਹ ਸਾਡੇ ਕੋਲ ਹੈਗੇ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਾਸ਼ਨ ਕਾਰਡ ਆ ਉਹਦੇ ਬਿਹਾਫ ਦੇ ਉੱਤੇ ਰਾਸ਼ਨ ਜਿਹੜਾ ਆ ਉਹ ਮਿਲਦਾ ਆ ਰਿਹਾ ਸੀਗਾ। ਪਿੱਛੇ ਜਿਹੇ ਇਹਨਾਂ ਨੇ ਕੀ ਕੀਤਾ ਕਿ ਕੇ ਵਾਈ ਸੀ ਕਰਾਈ ਔਰ ਇੱਕ ਕੋਈ ਤੇਈ ਕੁ ਲੱਖ ਜਿਹੜੇ ਪਰਿਵਾਰ ਮੈਂਬਰ ਸੀਗੇ, ਉਹਨਾਂ ਦੇ ਨਾਮ ਜਿਹੜੇ ਆ ਉਹ ਕੱਟ ਦਿੱਤੇ ਗਏ। ਹੁਣ ਨਵੀਂ ਇੱਕ ਸਕੀਮ ਦੇ ਵਿੱਚ ਬੱਤੀ ਲੱਖ ਹੋਰ ਜੀਆਂ ਦੇ ਰਾਸ਼ਨ ਕਾਰਡ ਜਿਹੜੇ ਨੇ ਉਹ ਕੱਟਣ ਜਾ ਰਹੇ ਨੇ। ਪੰਜਾਬ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ। ਪੰਜਾਬ ਦੇ ਹਾਲਾਤ ਵੀ ਦੂਜੀਆਂ ਸਟੇਟਾਂ ਨਾਲੋਂ ਕਾਫੀ ਜਿਹੜੇ ਨੇ ਉਹ ਵੱਖ ਨੇ। ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਜਿਹੜਾ ਕੋਈ ਸਹੂਲਤ ਦੇਣੀ ਬਣਦੀ ਹੈ ਜਿੱਥੇ, ਉੱਥੇ ਬਹੁਤ ਮੰਦਭਾਗੀ ਗੱਲ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ ਬਜਾਏ ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲੋਂ ਖੋਹ ਰਹੀ ਆ।
ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, the greatest happiness of the greatest number, ਕਿ ਜ਼ਿਆਦਾ ਲੋਕਾਂ ਨੂੰ ਜ਼ਿਆਦੀਆਂ ਸਹੂਲਤਾਂ ਮਿਲਣ। ਇਹ ਜਿਹੜੀ ਵੈਲਫੇਅਰ ਸਟੇਟ ਆ, ਉਹਦਾ ਬੇਸਿਕਲੀ ਕੰਮ ਜਿਹੜਾ ਆ ਉਹ ਇਹ ਹੁੰਦਾ ਆ। ਪਰ ਕਿਉਂਕਿ ਭਾਜਪਾ ਤੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜਿਹੜੀ ਆ ਔਖ ਆ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੇ ਵਿਰੋਧ ਦੇ ਵਿੱਚ ਹੀ ਜਿਹੜਾ ਆ ਉਹ ਕੰਮ ਕੀਤਾ ਆ ਔਰ ਅੱਜ ਵੀ ਉਹੀ ਕੰਮ ਜਿਹੜਾ ਉਹ ਕਰਨ ਜਾ ਰਹੇ ਨੇ। ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ ਤਿੰਨ ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜਿਹੜਾ ਆ ਉਹ ਕੱਟਿਆ ਜਾਊਗਾ ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ। ਅਸੀਂ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਮਿਹਨਤਕਸ਼ ਲੋਕਾਂ ਦੇ ਨਾਲ, ਦਲਿਤ ਪਰਿਵਾਰਾਂ ਦੇ ਨਾਲ, ਆਮ ਲੋਕਾਂ ਦੇ ਨਾਲ ਡਟ ਕੇ ਖੜ੍ਹੇ ਹਾਂ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ, ਅਸੀਂ ਇਹ ਤਹੱਈਆ ਕੀਤਾ ਹੋਇਆ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਜਿਹੜਾ ਹੈ ਉਹਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਡੀ ਸਮੁੱਚੀ ਅੰਮ੍ਰਿਤਸਰ ਦੀ ਟੀਮ ਜਿਹੜੀ ਆ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਆ। ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵਿੱਢਣਾ ਪਵੇ, ਸਾਨੂੰ ਕੋਈ ਕਾਨੂੰਨੀ ਚਾਰਾਜੋਈ ਕਰਨੀ ਪਵੇ, ਰਾਜਨੀਤਿਕ ਤੌਰ 'ਤੇ ਕਰਨਾ ਪਵੇ, ਸੜਕਾਂ 'ਤੇ ਉਤਰਨਾ ਪਵੇ, ਕੁਝ ਵੀ ਹੋਵੇ, ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਧੋਖਾ ਨਹੀਂ ਹੋਣ ਦੇਣਾ ਚਾਹੁੰਦੇ ਔਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ।